Punjab ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਤਹਿਤ ਅੱਜ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਐਮਐਲਏ ਐਡਵੋਕੇਟ ਅਮਰਪਾਲ ਸਿੰਘ ਜੀ ਵੱਲੋਂ ਤਖਤ ਸ਼੍ਰੀ ਦਮਦਮਾ ਸਾਬੋ ਕੀ ਤਲਵੰਡੀ ਅਤੇ ਸ਼੍ਰੀ ਹਰਮੰਦਰ ਸਾਹਿਬ ਲਈ ਬੱਸ ਰਵਾਨਾ ਕੀਤੀ। ਪ੍ਰੈਸ ਨਾਲ ਗੱਲਬਾਤ ਕਰਦਿਆਂ ਐਡਵੋਕੇਟ ਅਮਰਪਾਲ ਸਿੰਘ ਜੀ ਨੇ ਦੱਸਿਆ ਕਿ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਤਹਿਤ ਅਲੱਗ-ਅਲੱਗ ਧਾਰਮਿਕ ਅਸਥਾਨਾਂ ਤੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਣਗੇ। ਆਉਣ ਵਾਲੇ ਦਿਨਾਂ ਵਿੱਚ ਵੀ ਇਸ ਸਕੀਮ ਦਾ ਲਾਭ ਲੋਕਾਂ ਨੂੰ ਮਿਲੇਗਾ। ਇਸ ਮੌਕੇ ਮੈਡੀਕਲ ਟੀਮ ਵੱਲੋਂ ਸ਼ਰਧਾਲੂਆਂ ਦੀ ਮੈਡੀਕਲ ਜਾਂਚ ਵੀ ਕੀਤੀ ਗਈ।
ਅ, ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਜ ਹਲਕੇ ਵਿੱਚੋਂ ਯਾਤਰਾ ਵਾਸਤੇ ਬੱਸ ਰਵਾਨਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ punjab ਵੱਲੋਂ ਇੱਕ ਯੋਜਨਾ ਬਣਾਈ ਗਈ ਸੀ, ਜਿਹਦੇ ਵਿੱਚ ਸਾਰਿਆਂ ਨੂੰ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਵਾਉਣ ਵਾਸਤੇ ਪ੍ਰਬੰਧ ਕੀਤਾ ਜਾਣਾ ਸੀ। ਉਸ ਤਹਿਤ ਅੱਜ ਅਸੀਂ ਆਪਣਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਜੋ ਯਾਤਰੀ ਨੇ, ਜੋ ਸ਼ਰਧਾਲੂ ਨੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਭੇਜ ਰਹੇ ਹਾਂ ਔਰ ਬੜੀ ਖੁਸ਼ੀ ਹੋ ਰਹੀ ਹੈ ਕਿ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ, ਜਦੋਂ ਕਿ ਛੋਟੇ ਸ਼ੋਰਟ ਨੋਟਿਸ ਦੇ ਉੱਤੇ ਸ਼ਰਧਾਲੂ ਇਕੱਠੇ ਹੋਏ ਔਰ ਇਸ ਵਕਤ ਸੰਗਤ ਜਿਹੜੀ ਹੈ ਉਹ ਦਰਸ਼ਨਾਂ ਵਾਸਤੇ ਜਾ ਰਹੀ ਗੁਰਧਾਮਾਂ ਦੇ।
ਤੇ ਆਉਣ ਵਾਲੇ ਸਮੇਂ ਵਿੱਚ ਕੋਈ ਇੱਦਾਂ ਦਾ ਪ੍ਰੋਗਰਾਮ ਜਾਰੀ ਰਹੂਗਾ ਜਾਂ?
ਇਹ ਪ੍ਰੋਗਰਾਮ ਜਾਰੀ ਰਹੇਗਾ ਜੀ। ਇਹ ਪ੍ਰੋਗਰਾਮ ਅਗਲੇ ਟਰਮ ਦੇ ਵਿੱਚ ਬਾਕੀ ਜੋ ਗੁਰਦੁਆਰੇ ਰਹਿਣਗੇ, ਰਹਿ ਜਾਣਗੇ, ਉਹਨਾਂ 'ਤੇ ਜਾਣ ਯਾਤਰਾ ਜਾਏਗੀ। ਇਸੇ ਤਰ੍ਹਾਂ ਫਿਰ ਅਗਲੀ ਵਾਰ ਹੋਏਗਾ, ਵੈਸ਼ਨੋ ਦੇਵੀ ਯਾਤਰਾ ਜਾਏਗੀ, ਨੈਣਾ ਦੇਵੀ ਯਾਤਰਾ ਜਾਏਗੀ, ਫਿਰ ਚਿੰਤਪੁਰਨੀ ਮਾਤਾ ਜੀ ਦੇ ਯਾਤਰਾ ਜਾਏਗੀ। ਇਸ ਤਰ੍ਹਾਂ ਜਿਹੜਾ ਆ ਸਾਰੇ ਹੌਲੀ ਹੌਲੀ ਯਾਤਰਾ ਜਾਏਗੀ।
ਨਾਮ ਤੁਹਾਡਾ ਜੀ?
ਕੁਲਵੰਤ ਸਿੰਘ।
ਤੇ ਅੱਜ ਯਾਤਰਾ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਾ ਬਹੁਤ ਵਧੀਆ ਸਰਕਾਰ ਜੋ ਸਰਦਾਰ ਐਮਐਲਏ ਅਮਰਪਾਲ ਸਿੰਘ ਜੀ ਐਡਵੋਕੇਟ ਯਾਤਰਾ ਸਰਕਾਰ ਚਲਾ ਰਹੀ ਅੱਜ ਫ੍ਰੀ ਤੇ ਅੱਜ ਯਾਤਰਾ ਸਾਹਿਬ ਤਲਵੰਡੀ ਜਾ ਰਹੀ ਬੱਸ।
ਜੀ। ਹਾਂਜੀ। ਠੀਕ ਹੈ ਜੀ।
ਤੇ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ ਸ੍ਰੀ ਹਰਗੋਬਿੰਦਪੁਰ ਤੋਂ।
ਨਾਮ ਤੁਹਾਡਾ?
ਜਸਵਿੰਦਰ ਕੌਰ।
ਅੱਜ ਐਮਐਲਏ ਸਾਹਿਬ ਬੱਸ ਲੈ ਕੇ ਜਾ ਰਹੇ ਯਾਤਰਾ ਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਉਹਨਾਂ ਨੇ ਕੀਤੀ ਹੈ ਦੁਨੀਆ ਦੀ ਸੇਵਾ। ਚਲੋ ਉਹਨਾਂ ਦੇ ਆਸਰੇ ਦਰਸ਼ਨ ਮੇਲਾ ਘਰ ਆਵਾਂਗੇ।
ਤੇ ਪਹਿਲੇ ਵੀ ਕਦੀ ਸਰਕਾਰਾਂ 'ਚ ਇੱਦਾਂ ਦਾ ਮੌਕਾ ਮਿਲਿਆ ਤੁਹਾਨੂੰ ਜਾਣ ਦਾ?
ਨਹੀਂ ਜੀ, ਨਹੀਂ ਜੀ, ਪਹਿਲੀ ਵਾਰ।
ਹੁਣ ਆਮ ਆਦਮੀ ਪਾਰਟੀ ਸਰਕਾਰ ਤੁਹਾਨੂੰ ਮੌਕਾ ਮਿਲ ਰਿਹਾ ਨਾ।
ਹਾਂਜੀ।
ਨਵੇਂ ਸਾਲ ਮੌਕੇ ਲੋਹੜੀ ਤੱਕ ਵਿਸ਼ੇਸ਼ ਆਫਰ। ਜੀ ਹਾਂ, ਨਵੇਂ ਸਾਲ ਮੌਕੇ ਲੋਹੜੀ ਤੱਕ ਵਿਸ਼ੇਸ਼ ਆਫਰ। ਆਪਣੇ ਕਾਰੋਬਾਰ ਵਿੱਚ ਵਾਧਾ ਕਰਾਉਣ ਲਈ, ਕਾਰੋਬਾਰ ਦੀ ਮਸ਼ਹੂਰੀ ਕਰਾਉਣ ਲਈ ਅਤੇ ਆਪਣੇ ਕਾਰੋਬਾਰ ਦੀ ਵੀਡੀਓ ਬਣਾਉਣ ਲਈ ਸਾਡੇ ਨਾਲ ਸੰਪਰਕ ਕਰੋ। ਇੱਕ ਮਿੰਟ ਦੀ ਵੀਡੀਓ ਸਪੈਸ਼ਲ ਆਫਰ ਤੇ ਸਿਰਫ ਇੱਕ ਹਜ਼ਾਰ ਰੁਪਏ ਵਿੱਚ, ਦੋ ਮਿੰਟ ਦੀ ਵੀਡੀਓ ਦੋ ਹਜ਼ਾਰ ਰੁਪਏ ਵਿੱਚ, ਤਿੰਨ ਤੋਂ ਪੰਜ ਮਿੰਟ ਦੀ ਵੀਡੀਓ ਸਿਰਫ ਤੇ ਸਿਰਫ ਤਿੰਨ ਹਜ਼ਾਰ ਰੁਪਏ ਵਿੱਚ ਤਿਆਰ ਕਰਾਓ। ਅੱਜ ਹੀ ਵੀਡੀਓ ਤਿਆਰ ਕਰਾਉਣ ਲਈ ਸਾਡੇ ਨਾਲ ਸੰਪਰਕ ਕਰੋ ਅਠਾਨਵੇਂ ਸੱਤ ਸੌ ਚੌਵੀ ਚਾਲੀ ਇੱਕ ਸਤੱਤਰ। ਜੀ ਹਾਂ, ਅਠਾਨਵੇਂ ਸੱਤ ਸੌ ਚੌਵੀ ਚਾਲੀ ਇੱਕ ਸਤੱਤਰ।